ਆਜੋ ਆਪਾਂ ਦੋ ਚਾਰ ਗੱਲਾਂ ਕਰ ਲਈਏ ਫਿਰ। ਦੀਵਾਲੀ ਕਿੱਦਾਂ ਲੱਗ ਰਹੀ ਆ ਬਾਈ ਜੀ, ਦੱਸ ਦਿਓ। ਦੀਵਾਲੀ ਜਿਹੜੀ ਆ ਸਾਰਿਆਂ ਲਈ ਕਿੱਦਾਂ ਦੀ ਚੱਲ ਰਹੀ ਆ? ਪਰਮਾਤਮਾ ਜਿਹੜਾ ਦੀਵਾਲੀ ਦਾ ਲੰਘਾਵੇ, ਚੜ੍ਹਦੀ ਕਲਾ 'ਚ ਹਰ ਕੋਈ ਤੇ ਕੋਈ ਵੀ ਬੱਚਾ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਬਾਈ ਜੀ ਪਟਾਕਿਆਂ ਦੀ, ਮਠਿਆਈਆਂ ਦੀ, ਹੈ ਨਾ? ਕਿ ਹਰ ਬੱਚੇ ਨੂੰ ਵੀ ਖੁਸ਼ੀ ਹੁੰਦੀ ਹੈ, ਯਾਰ ਮੈਂ ਵੀ ਪਟਾਕੇ ਚਲਾਵਾਂ ਅਤੇ ਵਧੀਆ ਵਧੀਆ ਮੈਂ ਵੀ, ਸਾਡੇ ਵੀ ਮਠਿਆਈ ਆਵੇ, ਖਾਈਏ, ਹੈ ਨਾ? ਆਪਾਂ ਵੀ ਕਦੇ ਇੱਦਾਂ ਦਾ ਚਾਅ ਰੱਖਦੇ ਸੀਗੇ ਪਟਾਕਿਆਂ ਦਾ ਅਤੇ ਮਠਿਆਈਆਂ ਦਾ ਬਹੁਤ ਚਾਅ ਹੁੰਦਾ ਸੀਗਾ। ਜ਼ਿਆਦਾ ਤਾਂ ਬਾਈ ਜੀ ਪਟਾਕਿਆਂ ਦਾ ਚਾਅ ਹੁੰਦਾ ਸੀ ਕਿ ਪਟਾਕੇ ਆਉਣ, ਅਸੀਂ ਪਟਾਕੇ ਵਜਾਈਏ। ਅਤੇ ਬਾਈ ਜੀ ਹੁਣ ਜਿਹੜਾ ਕਿ ਆਪਣਾ ਟਾਈਮ ਲੰਘ ਚੁੱਕਿਆ, ਹੁਣ ਬੱਚਿਆਂ ਦਾ ਟਾਈਮ ਅੱਗੇ ਆ ਗਿਆ। ਅਤੇ ਬਾਈ ਜੀ ਆਪਾਂ ਜਿਹੜਾ ਘਰ ਬਣਾ ਰਹੇ ਹਾਂ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਆਹ ਦੇਖੋ ਬਾਈ ਜੀ, ਚੁਗਾਠਾਂ ਫਿੱਟ ਹੋ ਗਈਆਂ ਆ। ਇਹ ਸਾਹਮਣੇ ਵਾਲੀਆਂ ਕਰਤੀਆਂ ਇਹਨਾਂ ਨੇ ਚਾਰ, ਇੱਕ ਆਹ ਹੋ ਗਈ ਆ ਅਤੇ ਚਾਰ ਇੱਧਰ ਕਰਤੀਆਂ, ਦੋ ਇੱਧਰਲੀ ਸਾਈਡ 'ਤੇ ਅਤੇ ਦੋ ਹੀ ਇੱਧਰਲੀ ਸਾਈਡ 'ਤੇ। ਚਾਰ ਚੁਗਾਠਾਂ ਫਿੱਟ ਕਰਤੀਆਂ ਬਾਈ ਜੀ। ਅਤੇ ਬਾਕੀ ਅਜੇ ਤਿੰਨ ਚੁਗਾਠਾਂ ਰਹਿੰਦੀਆਂ, ਪੰਜ ਹੋ ਗਈਆਂ, ਸੋਰੀ ਬਾਈ ਜੀ, ਪੰਜ ਚੁਗਾਠਾਂ ਫਿੱਟ ਹੋ ਗਈਆਂ ਅਤੇ ਚਾਰ ਰਹਿੰਦੀਆਂ ਜੀ, ਉਹ ਤਿੰਨ ਤਿੰਨ ਰਹਿ ਗਈਆਂ। ਯਾਰ ਮੇਰਾ ਵੀ ਦਿਮਾਗ ਘੁੰਮਿਆ ਪਿਆ। ਅਤੇ ਆਹ ਸਾਡੀ ਧੀ ਰਾਣੀ ਨੇ ਰੰਗੋਲੀ ਬਣਾਈ ਆ, ਇੱਧਰ ਵੀ ਇੱਧਰ ਵੀ ਬਣਾ ਗਏ ਆ। ਚਲੋ ਯਾਰ ਬੱਚਿਆਂ ਨੂੰ ਬੜੀ ਖੁਸ਼ੀ ਆ ਕਿ ਸਾਡਾ ਘਰ ਬਣ ਜਾਊਗਾ, ਹੈ ਨਾ, ਅਤੇ ਅਸੀਂ ਆਪਦੇ ਘਰ ਦੇ ਵਿੱਚ ਜਾਵਾਂਗੇ, ਰਵਾਂਗੇ। ਕਿਉਂਕਿ ਬਾਈ ਜੀ ਘਰ ਜਿੱਥੇ ਇੱਕ ਕਮਰੇ ਦੇ ਵਿੱਚ ਜ਼ਿੰਦਗੀ ਕੱਟ ਰਹੇ ਹੋਈਏ ਅਤੇ ਜਿੱਥੇ ਮੰਨ ਲਓ ਦੋ ਚਾਰਾਂ ਕਮਰਿਆਂ ਦਾ ਘਰ, ਬਰਾਂਡਾ, ਸਾਰਾ ਕੁਛ ਬਣ ਜਾਣਾ, ਅਤੇ ਬੱਚਿਆਂ ਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਸੋਹਣਾ ਘਰ ਹੋ ਜੂਗਾ ਆਪਦਾ, ਹੈ ਨਾ? ਅਤੇ ਜਿੱਥੇ ਬਾਈ ਜੀ ਇੱਕ ਨਿੱਕੇ ਜਿਹੇ ਘਰ 'ਚ ਰਹਿਣਾ ਬਹੁਤ ਔਖਾ ਅੱਜ ਕੱਲ੍ਹ। ਅਤੇ ਬਾਈ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਘਰ ਨੂੰ ਸਜਾਉਣ ਲਈ, ਬਣਾਉਣ ਲਈ। ਬਾਕੀ ਬਾਈ ਜੀ ਆਪਾਂ ਕਿਸੇ ਜੋਗੇ ਨਹੀਂ ਹੈਗੇ, ਜੋ ਕਰਾ ਰਿਹਾ ਮਾਲਕ ਕਰਾ ਰਿਹਾ। ਬਾਈ ਜੀ ਮੇਰੇ ਕੋਲ ਤਾਂ ਨਾ ਕਹਿਦਾ ਕਹਿ ਦਈਏ ਵੀ ਰੁਪਈਆ ਵੀ ਹੈ ਨਹੀਂ ਗਾ। ਜੋ ਵੀ ਆ ਨਾ, ਜਿੱਦਾਂ ਕਿ ਰਿਸ਼ਤੇਦਾਰਾਂ ਨੇ ਮਦਦ ਕੀਤੀ ਆ, ਕੁਛ ਕੁ ਬਾਈ ਜੀ ਅਸੀਂ ਲੋਨ ਲੂਣ ਚੱਕਿਆ, ਕਿ ਉਹ ਤੁਹਾਨੂੰ ਪਤਾ ਅੱਜ ਕੱਲ੍ਹ ਬਾਈ ਜੀ ਕੋਈ ਕੰਮ ਕਾਰ ਹੈ ਨਹੀਂ, ਆਟੋ ਚਲਾਉਂਦੇ ਹਾਂ। ਆਟੋ ਚਲਾ ਤਾਂ ਬਾਈ ਜੀ ਘਰ ਨਹੀਂ ਚੱਲਦੇ ਅਤੇ ਘਰ ਬਣਨੇ ਕਿੱਥੋਂ ਆ? ਆਟੋ ਚਲਾਉਣਾ ਤਾਂ ਬਾਈ ਜੀ ਘਰ ਨਹੀਂ ਚੱਲਦਾ ਅਤੇ ਘਰ ਬਣਾਉਣਾ ਬਹੁਤ ਔਖਾ ਆ। ਅਤੇ ਇੰਨਾ ਆ ਕਿ ਬਾਈ ਜੀ ਪਰਮਾਤਮਾ ਮਿਹਰ ਕਰੇ ਘਰ ਆਟੋ ਨਾਲ ਘਰ ਹੀ ਚੱਲੀ ਜਾਵੇ, ਇੰਨਾ ਹੀ ਬੜਾ। ਕਿ ਬਾਕੀ ਬਾਈ ਜੀ ਲੋਨ ਚੱਕਿਆ ਹੋਇਆ, ਕੋਈ ਮੇਰੇ ਰਿਸ਼ਤੇਦਾਰ ਆ, ਮੇਰੇ ਸਹੁਰਿਆਂ ਨੇ ਚਾਰ ਪੰਜ ਲੱਖ ਦੀ ਮਦਦ ਕੀਤੀ ਆ। ਬਾਈ ਜੀ ਮੈਂ ਕਹਿੰਦਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਜਿਨ੍ਹਾਂ ਨੇ ਬਾਈ ਜੀ ਚਾਰ ਪੰਜ ਲੱਖ ਰੁਪਈਆ ਲੋਨ ਚੱਕ ਕੇ ਦੇ ਦਿੱਤਾ, ਆਪਦੇ ਨਾਂ 'ਤੇ ਉਹਨਾਂ ਲੋਨ ਕਰਾਇਆ, ਲੋਨ ਕਰਾ ਕੇ ਪੈਸੇ ਦੇ ਦਿੱਤੇ। ਅਤੇ ਬਾਕੀ ਬਾਈ ਜੀ ਜਿਹੜਾ ਕਹਿ ਦਈਏ ਵੀ ਆਪਣਾ ਦੂਜਾ ਆ ਗੱਲ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਜਿਹੜਾ ਮੈਂ ਲੋਨ ਲਿਆ ਆ, ਕੁਛ ਕੁ ਲੋਨ ਮੈਂ ਲਿਆ ਤਿੰਨ ਕੁ ਲੱਖ ਦਾ ਬਾਈ ਜੀ, ਸਾਢੇ ਤਿੰਨ ਲੱਖ ਦਾ ਲੋਨ ਮੈਂ ਲੈ ਲਿਆ, ਹੈ ਨਾ। ਅਤੇ ਬਾਈ ਜੀ ਜਿੱਦਾਂ ਕਹਿ ਦਈਏ ਵੀ ਸੱਤ ਪੰਜ ਸੱਤ ਲੱਖ ਰੁਪਈਆ, ਇੰਨੇ ਨਾਲ ਬਾਈ ਜੀ ਮੇਰਾ ਇੰਨਾ ਕੁ ਲੈਂਟਰ ਪੈ ਜਾਵੇ, ਇੱਕ ਵਾਰੀ ਔਖਾ ਸੌਖਾ ਲੈਂਟਰ ਪੈ ਜਾਊਗਾ ਅਤੇ ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗੂਗਾ ਦੇਖੀ ਜਾਊਗੀ। ਇੱਕ ਵਾਰੀ ਬਾਈ ਜੀ ਘਰ ਬਹੁਤ ਜ਼ਰੂਰੀ ਆ। ਬਾਈ ਜੀ ਲਾਇਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਬਾਈ ਜੀ ਮਿਹਨਤ ਆ ਤੁਹਾਡੇ ਅੱਗੇ, ਬੇਨਤੀ ਆ, ਵੀਡੀਓ ਨੂੰ ਲਾਇਕ ਬਾਈ ਇੱਕ ਲਾਇਕ ਕਰਨ ਲੱਗੇ ਆਪਣਾ ਕੁਛ ਨਹੀਂ ਜਾਂਦਾ ਵੀਰੇ, ਲਾਇਕ ਜ਼ਰੂਰ ਕਰ ਦਿਆ ਕਰੋ। ਹੋਰ ਕੁਛ ਤੁਸੀਂ ਕਰਨਾ ਜਾਂ ਨਹੀਂ ਕਰਨਾ ਤੁਹਾਡੀ ਮਰਜ਼ੀ ਆ, ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਆਜੋ ਆਪਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਸਾਂਝੀਆਂ, ਜ਼ਰੂਰ ਸੁਣ ਲਿਓ ਮੇਰਾ ਵੀਰ, ਕਿਉਂਕਿ ਬਾਈ ਜੀ ਮੇਰਾ ਮੇਰਾ ਵੀ ਦਿਲ ਕਰਦਾ ਯਾਰ ਮੈਂ ਵੀ ਤੁਹਾਡੇ ਨਾਲ ਨਾ ਦੋ ਚਾਰ ਗੱਲਾਂ ਕਰਾਂ ਅਤੇ ਮੈਂ ਆਪਦੇ ਵੀਰਾਂ ਨੂੰ ਦੱਸਾਂ ਯਾਰ, ਹੈ ਨਾ। ਅਤੇ ਬਾਈ ਜੀ ਇੱਕ ਮੈਂ ਨਾ ਆਟੋ ਚਲਾਉਂਦਾ ਆ, ਅਤੇ ਬਾਈ ਜੀ ਗੱਲ ਇਹ ਕਰ ਰਹੇ ਸੀ, ਘਰ ਜਿਹੜਾ ਨਾ ਘਰ ਹੋਣਾ ਬਹੁਤ ਜ਼ਰੂਰੀ ਆ। ਹੋਰ ਕੁਛ ਹੋਵੇ ਅਤੇ ਚਾਹੇ ਕਹਿੰਦੇ ਨਾ ਹੋਵੇ, ਕੱਲ੍ਹ ਨੂੰ ਬੱਚੇ ਜਵਾਨ ਹੋ ਰਹੇ ਆ ਬਾਈ ਜੀ। ਮੇਰੀ ਇੱਕ ਗੁੱਡੀਆ, ਇੱਕ ਮੇਰਾ ਬੱਚਾ ਮੁੰਡਾ ਆ, ਅਤੇ ਬੱਚੇ ਬਾਈ ਜੀ ਆਪਦੇ ਬਰਾਬਰ ਦੇ ਹੁੰਦੇ ਜਾਂਦੇ ਆ। ਅਤੇ ਕੱਲ੍ਹ ਨੂੰ ਜਦੋਂ ਆਪਾਂ ਕੋਈ ਰਿਸ਼ਤਾ ਧੀ ਭੈਣ ਦਾ ਕਰਨਾ ਹੋਵੇ, ਮੁੰਡੇ ਦਾ ਵੀ ਕਰਨਾ ਹੋਵੇ, ਹਰੇਕ ਨਾ ਘਰ ਦੇਖਦਾ। ਹਰੇਕ ਨੇ ਇਹ ਨਹੀਂ ਦੇਖਣਾ ਕਿ ਮੈਂ ਮੇਰਾ ਬੱਚਾ ਮੰਨ ਲਓ ਬਹੁਤ ਵਧੀਆ ਸਿਆਣਾ ਆ ਜਾਂ ਕਿੱਦਾਂ ਆ। ਬਾਈ ਜੀ ਪਹਿਲੀ ਗੱਲ ਤਾਂ ਮੇਰਾ ਬੱਚਾ ਵੀ ਅੰਮ੍ਰਿਤਧਾਰੀ ਆ, ਮੈਂ ਆਪ ਵੀ, ਅਤੇ ਬਾਕੀ ਜਿੰਨੇ ਜੋਗੀ ਹੈਗੇ ਆ ਬਾਈ ਜੀ ਜ਼ਰੂਰ ਅਸੀਂ ਆਪਦਾ ਕਰੀਦਾ ਆ, ਪਰਮਾਤਮਾ ਦਾ ਨਾਮ ਜਪੀਦਾ ਆ। ਅਤੇ ਬਾਕੀ ਸੱਚੇ ਪਾਤਸ਼ਾਹ ਨੇ ਜੋ ਕਰਨਾ ਉਹਨੇ ਕਰਨਾ, ਵਾਹਿਗੁਰੂ ਨੇ ਕਰਨਾ ਆ ਨਾ। ਜਿਹਨੂੰ ਜਿਹਨੂੰ ਵੀ ਕੋਈ ਮੰਨਦਾ।